ਇਕੱਲਾ ਸੁੱਕਿਆ ਨਹੀਂ ਮੰਨ ਕੇ ਚੱਲਦੇ ਸੀ, ਜੇ ਉਹਦੀ ਕੋਈ ਟਾਹਣੀ ਤੋੜਦੇ ਸੀ ਨਾ, ਉਹ ਵੀ ਐਂ ਤੜਕ ਦੇ ਟੁੱਟ ਜਾਂਦੀ ਸੀ। ਐਸਾ ਲੱਗਦਾ ਸੀਗਾ ਵੀ ਐਂ ਵੀ ਨਿੰਮ ਕਦੇ ਫੁੱਟਣੀ ਨਹੀਂ ਗੀ। ਅਸੀਂ ਬਹੁਤ ਕਈ ਵਾਰੀ ਆਪਸ 'ਚ ਵੀ ਗੱਲਾਂ ਕਰਦੇ ਵੀ ਯਾਰ ਵੀ ਨਿੰਮ ਨੂੰ ਠੰਡ ਦਾ ਜ਼ਿਆਦਾ ਧੱਕਾ ਲੱਗਿਆ, ਪਰ ਹੁਣ ਤਾਂ ਤਕਰੀਬਨ ਸਾਰੇ ਅੱਧ ਤੋਂ ਜ਼ਿਆਦਾ ਨਿੰਮ ਫੁੱਟ ਚੱਲੇ ਨੇ। ਬਹੁਤ ਖੁਸ਼ੀ ਦੀ ਗੱਲ ਆ। ਵਾਤਾਵਰਨ ਨੂੰ ਜਿੰਨਾ ਵੱਡੇ ਦਰੱਖਤ ਨੇਗੇ ਹੈ ਨਾ, ਛਾਂ, ਪਸ਼ੂਆਂ ਨੂੰ ਛਾਂ, ਵਾਤਾਵਰਨ ਨੂੰ ਆਕਸੀਜਨ, ਸਾਰਾ ਜੋ ਆਪਾਂ ਨਿੰਮਾਂ ਤੋਂ ਬਹੁਤ ਜ਼ਿਆਦਾ ਨਿੰਮ ਨੇ ਪੰਜਾਬ ਦੇ ਵਿੱਚ ਜੇ ਮੰਨ ਕੇ ਚੱਲੀਏ।
ਦਵਾਈਆਂ ਦੇ ਵਿੱਚ ਵੀ ਵਰਤੇ ਜਾਂਦੇ ਨੇ।
ਬਹੁਤ ਆ ਬਈ, ਦਾਤਣ ਵੀ ਕਰੀ ਜਾਂਦੀ ਹੈ ਕੁਲਦੀਪ ਇਹਦੀ, ਖਾਸ ਕਰਕੇ ਜਦੋਂ ਸਵੇਰੇ ਸੈਰ ਕਰਦੇ ਨੇ ਬਹੁਤ ਲੋਕ ਦਾਤਣ ਕਰਦੇ ਨੇ ਇਸ ਚੀਜ਼ ਦੀ ਹੈ ਨਾ। ਨਿੰਮ ਤਾਂ ਇੱਕ ਬਹੁਤ ਮੰਨ ਕੇ ਚੱਲੋ ਕੋਈ ਜਿਵੇਂ ਪੁਰਾਣੇ ਬਜ਼ੁਰਗ ਕਰਦੇ ਹੁੰਦੇ, ਕੋਈ ਸੱਟ ਵੱਜ ਜਾਂਦੀ ਨਿੰਮ ਦਾ ਪਾਣੀ ਉੱਤੇ ਲਾ ਦਿੰਦੇ ਸੀਗੇ। ਇਹ ਚੀਜ਼ਾਂ ਇੱਕ ਬਹੁਤ ਹੀ ਦਵਾਈ ਦਾ ਕੰਮ ਵੀ ਕਰਦਾ ਨਿੰਮ।
ਤਾਂ ਹਰਾ ਹੋ ਗਿਆ, ਇਹ ਗੋਲਡਨ ਕਲਰ ਖਿੜਦੇ ਹੁੰਦੇ ਆ। ਊਂ ਤਾਂ ਇਹਦਾ ਥੱਲੜੇ ਦਾ ਜਮੀ ਖਤਮ ਹੋ ਗਿਆ ਨਾ ਯਾਰ, ਆਹ ਤਾਂ ਨਹੀਂ ਖਿੜਦੇ ਟਾਹਣੀਆਂ ਜਿਹੜੀਆਂ ਆਹ।
ਹਰਜਿੰਦਰ, ਖੇਤੀਬਾੜੀ ਯੂਨੀਵਰਸਿਟੀ ਦਾ ਵੀ ਸਰਵੇ ਆਇਆ, ਉਹ ਕਹਿੰਦੇ ਜ਼ਿਆਦਾ ਠੰਡ ਤੇ ਗਰਮੀ ਕਾਰਨ ਇਹ ਜਿਹੜੇ ਦਰਖਤ ਸੁੱਕੇ ਸੀਗੇ ਤੇ ਉੱਥੇ ਜਿਹੜੇ ਵਾਤਾਵਰਨ ਦੇ ਵਿੱਚ ਕਿਸਾਨਾਂ ਵੱਲੋਂ ਜਿੱਦਾਂ ਅੱਗ ਲਾਈ ਜਾ ਰਹੀ ਹੈ, ਵਾਤਾਵਰਨ ਖਰਾਬ ਕੀਤਾ ਜਾ ਰਿਹਾ, ਉਹਦੀ ਜਿਹੜੀ ਦਰਖਤਾਂ ਦੇ ਮਾਰ ਪਈ ਹੈ।
ਧੱਕਾ ਤਾਂ ਬਹੁਤ ਲੱਗਿਆ ਇਹਦਾ ਮਤਲਬ।
ਦੇਖੋ ਖੇਤੀ ਮਾਹਰਾਂ ਨੂੰ ਆਪਣੇ ਉਹਨਾਂ ਨੂੰ ਜ਼ਿਆਦਾ ਪਤਾ ਇਸ ਚੀਜ਼ ਦਾ ਨਾ, ਸਰਵੇ ਕੀਤਾ ਉਹਨਾਂ ਨੇ। ਪਰ ਜਿਹੜੇ ਆਮ ਪੁਰਾਣੇ ਬਜ਼ੁਰਗ ਨੇ ਉਹ ਕਹਿੰਦੇ ਵੀ ਪਹਿਲਾਂ ਵੀ ਨਾ ਜਿਵੇਂ ਹੁਣ ਕਿਸੇ ਦੇ ਮੁੰਡਾ ਹੁੰਦਾ ਸੀ ਉਦੋਂ ਨਿੰਮ ਬੰਨ੍ਹਣ ਵੇਲੇ ਨਿੰਮ ਨਾ ਮਿਲਦਾ, ਉਹੀ ਚੀਜ਼ ਐਤਕੀ ਹੋਈ ਆ। ਐਤਕੀ ਟੋਟਲ ਜਿੰਨੇ ਇਹ ਰੁੱਤ ਦੇ ਵਿੱਚ, ਕਿਉਂਕਿ ਇੱਕ ਮਹੀਨੇ ਤੋਂ ਜ਼ਿਆਦਾ ਸਵਾ ਮਹੀਨੇ ਵਾਂਗੂ ਸੂਰਜ ਹੀ ਨਹੀਂ ਨਿਕਲਿਆ। ਜਿਹੜੇ ਪੁਰਾਣੇ ਬਜ਼ੁਰਗ ਨੇ ਉਹ ਇਹੀ ਕਹਿੰਦੇ ਵੀ ਜ਼ਿਆਦਾ ਠੰਡ ਦਾ ਕਾਰਨ ਆ ਵੀ ਉਹ ਨਿੰਮ ਛੇਤੀ ਛੇਤੀ ਫੁੱਟੇ ਨਹੀਂ ਗੇ। ਹੁਣ ਜਿਵੇਂ ਇੱਕੇ ਲਗਤ ਗਰਮੀ ਪਈ ਆ ਤਾਂ ਹੁਣ ਨਾਲ ਦੀ ਨਾਲ ਫੁੱਟਣ ਲੱਗ ਗਏ। ਪਰ ਕਾਫੀ ਚੀਜ਼ ਇਹ ਆ ਵੀ ਸਾਰੇ ਪੂਰੇ ਨਹੀਂ, ਜਿਵੇਂ ਪਹਿਲਾਂ ਨਿੰਮ ਫੁੱਟਦੇ ਹੁੰਦੇ ਨਾ ਪੂਰਾ ਫਟਾਰਾ ਮਾਰ ਜਾਂਦੇ ਆ। ਪਰ ਹੁਣ ਜੇ ਆਪਾਂ ਸੋਚੀਏ ਵੀ ਜੇ ਤੁਸੀਂ ਪਿੱਛੇ ਵੀ ਨਿੰਮ ਆਪਣੇ ਐਂ ਮੰਨ ਕੇ ਚੱਲੋ ਵੀ ਅੱਧਾ ਨਿੰਮ ਫੁੱਟਿਆ ਹਜੇ, ਅੱਧਾ ਉਵੇਂ ਸੁੱਕਿਆ ਨਹੀਂ ਮੰਨ ਕੇ ਚੱਲਦੇ ਸੀ।
ਇਕੱਲਾ ਸੁੱਕੀ ਖੜਾ ਗਾ ਸੁੱਕਾ।
ਜੇ ਉਹਦੀ ਕੋਈ ਟਾਹਣੀ ਤੋੜਦੇ ਸੀ ਨਾ, ਉਹ ਵੀ ਐਂ ਤੜਕ ਦੇ ਟੁੱਟ ਜਾਂਦੀ ਸੀ।
ਚਿੰਤਾ ਤਾਂ ਸੀ ਸਾਰਿਆਂ ਨੂੰ ਹਨਾ ਕਿਤੇ ਨਾ ਕਿਤੇ ਵੀ ਯਾਰ ਨਿੰਮ ਸੁੱਕ ਗਈ ਸਾਰੀ।
ਐਸਾ ਲੱਗਦਾ ਸੀਗਾ ਵੀ ਐਂ ਵੀ ਨਿੰਮ ਕਦੇ ਫੁੱਟਣੀ ਨਹੀਂ ਗੀ।
ਨਹੀਂ ਹੈ ਸੀ ਇਹ ਤਾਂ ਦੇਖੋ, ਹਰੇਕ ਜ਼ਿਮੀਂਦਾਰ ਦੇ ਘਰ ਪਸ਼ੂਆਂ ਵਾਸਤੇ ਨਿੰਮ ਹੀ ਲੱਗੇ ਹੁੰਦਾ ਹੈ, ਕਿਉਂਕਿ ਨਿੰਮ ਦੀ ਸਭ ਤੋਂ ਵਧੀਆ ਛਾਂ ਗੀ।
ਅਸੀਂ ਬਹੁਤ ਕਈ ਵਾਰੀ ਆਪਸ 'ਚ ਵੀ ਗੱਲਾਂ ਕਰਦੇ ਵੀ ਯਾਰ ਵੀ ਨਿੰਮ ਨੂੰ ਠੰਡ ਦਾ ਜ਼ਿਆਦਾ ਧੱਕਾ ਲੱਗਿਆ, ਪਰ ਹੁਣ ਤਾਂ ਤਕਰੀਬਨ ਸਾਰੇ ਅੱਧ ਤੋਂ ਜ਼ਿਆਦਾ ਨਿੰਮ ਫੁੱਟ ਚੱਲੇ ਨੇ।
ਇਹ ਚੀਜ਼ ਮੰਨ ਕੇ ਚੱਲੋ ਹਰੇਕ ਜ਼ਿਮੀਂਦਾਰ ਨੂੰ ਸੀਗਾ ਵੀ ਐਤਕੀ ਛਾਂ ਦਾ ਵੀ ਕੀ ਬਣੂਗਾ, ਸਮਝ ਗਏ ਨਾ।
ਬਹੁਤ ਖੁਸ਼ੀ ਦੀ ਗੱਲ ਆ।
ਪਰ ਇੱਕ ਹੋਰ ਵੀ ਦੇਖਿਆ ਕੁਲਦੀਪ ਅਸੀਂ ਵੀ ਜਿਹੜੇ ਨਿੰਮ ਵੱਢੇ ਹੋਏ ਸੀ ਉਹ ਥੋੜ੍ਹਾ ਛੇਤੀ ਫੁੱਟੇ ਆ, ਉਹ ਪਤਾ ਨਹੀਂ ਵੀ ਕੀ ਕਾਰਨ ਕਰਕੇ।
ਵਾਤਾਵਰਨ ਨੂੰ ਜਿੰਨਾ ਵੱਡੇ ਦਰੱਖਤ ਨੇਗੇ ਹੈ ਨਾ, ਛਾਂ, ਪਸ਼ੂਆਂ ਨੂੰ ਛਾਂ, ਵਾਤਾਵਰਨ ਨੂੰ ਆਕਸੀਜਨ, ਸਾਰਾ ਜੋ ਆਪਾਂ ਨਿੰਮਾਂ ਤੋਂ ਬਹੁਤ ਜ਼ਿਆਦਾ ਨਿੰਮ ਨੇ ਪੰਜਾਬ ਦੇ ਵਿੱਚ ਜੇ ਮੰਨ ਕੇ ਚੱਲੀਏ ਆਇਆ ਗਾ।
ਜਿਹੜੇ ਨਿੰਮ ਜਾਣੀ ਕਿ ਪੂਰੇ ਕਈ ਵਾਰੀ ਆਪਾਂ ਸਾਂਗ ਦਿੰਦੇ ਹਾਂ ਨਾ, ਉਹਦਾ ਫਟਾਰਾ ਸਭ ਤੋਂ ਪਹਿਲਾਂ ਜਾਣੀ ਕਿ
ਦਵਾਈਆਂ ਦੇ ਵਿੱਚ ਵੀ ਵਰਤੇ ਜਾਂਦੇ ਨੇ।
ਬਹੁਤ ਆ ਬਈ, ਦਾਤਣ ਵੀ ਕਰੀ ਜਾਂਦੀ ਹੈ ਕੁਲਦੀਪ ਇਹਦੀ, ਖਾਸ ਕਰਕੇ ਜਦੋਂ ਸਵੇਰੇ ਸੈਰ ਕਰਦੇ ਨੇ ਬਹੁਤ ਲੋਕ ਦਾਤਣ ਕਰਦੇ ਨੇ ਇਸ ਚੀਜ਼ ਦੀ ਹੈ ਨਾ। ਨਿੰਮ ਤਾਂ ਇੱਕ ਬਹੁਤ ਮੰਨ ਕੇ ਚੱਲੋ ਕੋਈ ਜਿਵੇਂ ਪੁਰਾਣੇ ਬਜ਼ੁਰਗ ਕਰਦੇ ਹੁੰਦੇ, ਕੋਈ ਸੱਟ ਵੱਜ ਜਾਂਦੀ ਨਿੰਮ ਦਾ ਪਾਣੀ ਉੱਤੇ ਲਾ ਦਿੰਦੇ ਸੀਗੇ। ਇਹ ਚੀਜ਼ਾਂ ਇੱਕ ਬਹੁਤ ਹੀ ਦਵਾਈ ਦਾ ਕੰਮ ਵੀ ਕਰਦਾ ਨਿੰਮ।
ਹਰਜਿੰਦਰ, ਖੇਤੀਬਾੜੀ ਯੂਨੀਵਰਸਿਟੀ ਦਾ ਵੀ ਸਰਵੇ ਆਇਆ, ਉਹ ਕਹਿੰਦੇ ਜ਼ਿਆਦਾ ਠੰਡ ਤੇ ਗਰਮੀ ਕਾਰਨ ਇਹ ਜਿਹੜੇ ਦਰਖਤ ਸੁੱਕੇ ਸੀਗੇ ਤੇ ਉੱਥੇ ਜਿਹੜੇ ਵਾਤਾਵਰਨ ਦੇ ਵਿੱਚ ਕਿਸਾਨਾਂ ਵੱਲੋਂ ਜਿੱਦਾਂ ਅੱਗ ਲਾਈ ਜਾ ਰਹੀ ਹੈ, ਵਾਤਾਵਰਨ ਖਰਾਬ ਕੀਤਾ ਜਾ ਰਿਹਾ, ਉਹਦੀ ਜਿਹੜੀ ਦਰਖਤਾਂ ਦੇ ਮਾਰ ਪਈ ਹੈ।
ਦੇਖੋ, ਖੇਤੀ ਮਾਹਰਾਂ ਨੂੰ ਆਪਣੇ ਉਹਨਾਂ ਨੂੰ ਜ਼ਿਆਦਾ ਪਤਾ ਇਸ ਚੀਜ਼ ਦਾ ਨਾ, ਸਰਵੇ ਕੀਤਾ ਉਹਨਾਂ ਨੇ। ਪਰ ਜਿਹੜੇ ਆਮ ਪੁਰਾਣੇ ਬਜ਼ੁਰਗ ਨੇ, ਉਹ ਕਹਿੰਦੇ ਵੀ ਪਹਿਲਾਂ ਵੀ ਨਾ ਜਿਵੇਂ ਹੁਣ ਕਿਸੇ ਦੇ ਮੁੰਡਾ ਹੁੰਦਾ ਸੀ, ਉਦੋਂ ਨਿੰਮ ਬੰਨਣ ਵੇਲੇ ਨਿੰਮ ਨਾ ਮਿਲਦਾ, ਉਹੀ ਚੀਜ਼ ਐਤਕੀ ਹੋਈ ਆ। ਐਤਕੀ ਟੋਟਲ ਜਿੰਨੇ ਇਹ ਰੁੱਤ ਦੇ ਵਿੱਚ, ਕਿਉਂਕਿ ਇੱਕ ਮਹੀਨੇ ਤੋਂ ਜ਼ਿਆਦੇ, ਸਵਾ ਮਹੀਨੇ ਵਾਂਗੂ ਸੂਰਜ ਹੀ ਨਹੀਂ ਨਿਕਲਿਆ। ਜਿਹੜੇ ਪੁਰਾਣੇ ਬਜ਼ੁਰਗ ਨੇ, ਉਹ ਇਹੀ ਕਹਿੰਦੇ ਵੀ ਜ਼ਿਆਦਾ ਠੰਡ ਦਾ ਕਾਰਨ ਆ ਵੀ ਉਹ ਨਿੰਮ ਛੇਤੀ ਛੇਤੀ ਫੁੱਟੇ ਨਹੀਂ ਗੇ। ਹੁਣ ਜਿਵੇਂ ਇੱਕੇ ਲਗਤ ਗਰਮੀ ਪਈ ਆ ਤਾਂ ਹੁਣ ਨਾਲ ਦੀ ਨਾਲ ਫੁੱਟਣ ਲੱਗ ਗਏ। ਪਰ ਕਾਫੀ ਚੀਜ਼ ਇਹ ਆ ਵੀ ਸਾਰੇ ਪੂਰੇ ਨਹੀਂ, ਜਿਵੇਂ ਪਹਿਲਾਂ ਨਿੰਮ ਫੁੱਟਦੇ ਹੁੰਦੇ ਨਾ, ਪੂਰਾ ਫਟਾਰਾ ਮਾਰ ਜਾਂਦੇ ਆ। ਪਰ ਹੁਣ ਜੇ ਆਪਾਂ ਸੋਚੀਏ ਵੀ ਜੇ ਤੁਸੀਂ ਪਿੱਛੇ ਵੀ ਨਿੰਮ ਆਪਣੇ ਐਂ ਮੰਨ ਕੇ ਚੱਲੋ ਵੀ ਅੱਧਾ ਨਿੰਮ ਫੁੱਟਿਆ ਹਜੇ, ਅੱਧਾ ਉਵੇਂ ਜਿਕੂਰੀ ਖੜ੍ਹਾ ਹੈਗਾ ਸੁੱਕਾ।
ਚਿੰਤਾ ਤਾਂ ਸੀ ਸਾਰਿਆਂ ਨੂੰ ਨਾ ਕਿਤੇ ਨਾ ਕਿਤੇ ਵੀ ਯਾਰ ਨਿੰਮ ਸੁੱਕ ਗਏ ਸਾਰੇ।
ਨਹੀਂ ਹੈ ਸੀ, ਇਹ ਤਾਂ ਦੇਖੋ ਹਰੇਕ ਜ਼ਿਮੀਂਦਾਰ ਦੇ ਘਰ ਪਸ਼ੂਆਂ ਵਾਸਤੇ ਨਿੰਮ ਹੀ ਲੱਗੇ ਹੁੰਦਾ ਹੈਗਾ, ਕਿਉਂਕਿ ਨਿੰਮ ਦੀ ਸਭ ਤੋਂ ਵਧੀਆ ਸਾਂ ਗੀ। ਇਹ ਚੀਜ਼ ਮੰਨ ਕੇ ਚੱਲੋ ਹਰੇਕ ਜ਼ਿਮੀਂਦਾਰ ਨੂੰ ਸੀਗਾ ਵੀ ਐਤਕੀ ਸਾਂ ਦਾ ਵੀ ਕੀ ਬਣੂਗਾ, ਸਮਝ ਗਏ ਨਾ। ਪਰ ਇੱਕ ਹੋਰ ਵੀ ਦੇਖਿਆ ਕੁਲਦੀਪ ਅਸੀਂ ਵੀ ਜਿਹੜੇ ਨਿੰਮ ਵੱਢੇ ਹੋਏ ਸੀ, ਉਹ ਥੋੜ੍ਹਾ ਛੇਤੀ ਫੁੱਟੇ ਆ, ਉਹ ਪਤਾ ਨਹੀਂ ਵੀ ਕੀ ਕਾਰਨ ਕਰਕੇ। ਜਿਹੜੇ ਨਿੰਮ ਜਾਣੀ ਕਿ ਪੂਰੇ ਕਈ ਵਾਰੀ ਆਪਾਂ ਸਾਂਗ ਦਿੰਦੇ ਹਾਂ ਨਾ, ਉਹਦਾ ਫਟਾਰਾ ਸਭ ਤੋਂ ਪਹਿਲਾਂ ਜਾਣੀ ਕਿ ਆਇਆ ਗਾ।